ਦੱਸ ਦਈਏ ਕਿ ਹੁਣ ਫਿਲਮਾਂ ਦੇ ਵਿੱਚ ਡਾਇਰੈਕਟਰ ਜਾਂ ਪ੍ਰੋਡਿਊਸਰ ਜੋ ਫਿਲਮਾਂ ਬਣਾਉਂਦੇ ਨੇ, ਉਹਨਾਂ ਨੂੰ ਆਦੇਸ਼ ਜਾਰੀ ਹੋਏ ਨੇ, ਸਾਵਧਾਨ ਹੋ ਜਾਓ, ਤੁਸੀਂ ਹੁਣ ਫਿਲਮਾਂ ਦੇ ਵਿੱਚ ਆਨੰਦ ਕਾਰਜ ਦੇ ਸੀਨ ਜਿਹੜੇ ਆ ਉਹ ਨਹੀਂ ਲੈ ਸਕਦੇ। ਵੱਡੀ ਖਬਰ ਇਹ ਹੈਗੀ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਇਹ ਆਦੇਸ਼ ਜਾਰੀ ਕੀਤੇ ਨੇ ਕਿ ਤੁਸੀਂ ਹੁਣ ਫਿਲਮਾਂ ਦੇ ਵਿੱਚ ਜਿਹੜੇ ਆਨੰਦ ਕਾਰਜ ਦੇ ਸੀਨ ਹੁੰਦੇ ਆ, ਜੋ ਉਸ ਦੀ ਨਕਲ ਹੁੰਦੀ ਆ, ਉਹ ਤੁਸੀਂ ਨਹੀਂ ਕਰਦੇ, ਹੁਣ ਤੁਸੀਂ ਉਹ ਨਹੀਂ ਕਰਕੇ ਦਿਖਾ ਸਕਦੇ, ਨਾ ਹੀ ਉਹ ਫਿਲਮਾਂ ਸੀਨ ਵਿੱਚ ਕ੍ਰੀਏਟ ਕੀਤੇ ਜਾਣਗੇ। ਸੋ ਇਹ ਵੱਡੇ ਆਦੇਸ਼ ਜਾਰੀ ਹੋਏ ਨੇ, ਜਿਸ ਤੇ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਇੱਕ ਸਿੱਖ ਖਾਲਸੇ ਦੀ ਇੱਕ ਮਰਿਆਦਾ ਹੁੰਦੀ, ਗੁਰੂ ਘਰ ਦੀ ਇੱਕ ਮਰਿਆਦਾ ਹੁੰਦੀ ਹੈ, ਸੋ ਉਸ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਇਹ ਜਿਹੜੀ ਨਕਲ ਹੈ ਉਹ ਨਾ ਕੀਤੀ ਜਾਵੇ। ਬੀਤੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਮੋਹਾਲੀ ਦੇ ਗੁਰਦੁਆਰਾ ਸਾਹਿਬ ਦੇ ਇੱਕ ਸੈਟਅਪ ਤਿਆਰ ਕਰਕੇ ਉਸ ਦੀ ਕਾਪੀ ਕੀਤੀ ਗਈ, ਨਕਲ ਕੀਤੀ ਗਈ, ਜਿੱਥੇ ਇੱਕ ਗ੍ਰੰਥੀ ਸਿੰਘ ਨੂੰ ਬਿਠਾ ਕੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇੱਕ ਆਨੰਦ ਕਾਰਜ ਦਾ ਸ਼ੂਟ ਚੱਲਦਾ ਪਿਆ ਸੀ। ਮੌਕੇ ਤੇ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚੀਆਂ ਤਾਂ ਉਹ ਜਿਹੜਾ ਸ਼ੂਟ ਆ ਉੱਥੋਂ ਰੁਕਵਾਇਆ ਗਿਆ ਤੇ ਮੌਕੇ ਤੇ ਉੱਥੋਂ ਲੋਕ ਭੱਜਦੇ ਹੋਏ ਵੀ ਨਜ਼ਰ ਆਏ। ਸੋ ਕਹਿ ਲਈਏ ਕਿ ਜਦੋਂ ਲੋਕ ਭੱਜਦੇ ਹੋਏ ਨਜ਼ਰ ਆਏ ਤਾਂ ਉੱਥੇ ਮੌਕੇ ਤੇ ਹੀ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਸ਼ੂਟ ਰੁਕਵਾਇਆ ਸੀਗਾ। ਮੌਕੇ ਤੇ ਉੱਥੇ ਕਰਵੇ ਜਿਹੜੀ ਉਹ ਵੀ ਕੀਤੀ ਗਈ। ਫਿਲਹਾਲ ਕਹਿ ਲਈਏ ਹੁਣ ਅੱਜ ਇਹ ਆਦੇਸ਼ ਜਾਰੀ ਹੋਏ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਇਹ ਆਦੇਸ਼ ਜਾਰੀ ਕੀਤੇ ਨੇ ਕਿ ਤੁਸੀਂ ਹੁਣ ਫਿਲਮਾਂ ਦੇ ਵਿੱਚ ਇਹ ਚੀਜ਼ ਨਹੀਂ ਬਣਾ ਸਕਦੇ, ਗੁਰੂ ਗ੍ਰੰਥ ਸਾਹਿਬ ਦੀ ਨਕਲ ਨਹੀਂ ਕਰ ਸਕਦੇ। ਜੇਕਰ ਅਜਿਹਾ ਕਰੋਗੇ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਏਗੀ। ਫਿਲਹਾਲ ਜੇਕਰ ਕਹਿ ਲਈਏ, ਜੇਕਰ ਕੋਈ ਇਦਾਂ ਦੀ ਬੇਅਦਬੀ ਨੂੰ ਅੰਜਾਮ ਦਿੰਦਾ ਹੈਗਾ ਤਾਂ 295 ਏ ਦਾ ਮਾਮਲਾ ਦਰਜ ਹੁੰਦਾ। ਫਿਲਹਾਲ ਕਹਿ ਲਈਏ ਹੁਣ ਨਵੇਂ ਜਿਹੜੇ ਐਕਟ ਨੇ ਉਹ ਬਣੇ ਨੇ, ਉਸ ਦੇ ਤਹਿਤ ਮਾਮਲਾ ਦਰਜ ਕਰ ਦਿੱਤਾ ਜਾਵੇਗਾ। ਇਹ ਆਦੇਸ਼ ਸ਼੍ਰੀ ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਦਿੱਤੇ ਨੇ। ਅਤੇ ਗੱਲ ਕਰ ਲਈਏ ਤਾਂ ਇਸ ਦੀ ਰਿਪੋਰਟ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਵੀ ਮੰਗੀ ਹੈ। ਤਾਂ ਇਸ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਵੀ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਇੱਕ ਖਾਲਸੇ ਦੀ ਮਰਿਆਦਾ ਹੁੰਦੀ, ਗੁਰੂ ਘਰ ਦੀ ਮਰਿਆਦਾ ਹੁੰਦੀ ਹੈ, ਜਿਸ ਦਾ ਖਾਸ ਧਿਆਨ ਰੱਖਣਾ ਜ਼ਰੂਰੀ ਹੈਗਾ। ਸੋ ਉਸ ਤੇ ਉਹਨਾਂ ਨੇ ਜ਼ਿਕਰ ਕੀਤਾ ਕਿ ਹੁਣ ਫਿਲਮਾਂ ਦੇ ਵਿੱਚ ਤੁਸੀਂ ਅਜਿਹਾ ਨਾ ਕਰੋ। ਇਸ ਤੋਂ ਪਹਿਲਾਂ ਜੇਕਰ ਮੈਂ ਗੱਲ ਕਰਾਂ ਤਾਂ ਇਹ ਵੀ ਆਦੇਸ਼ ਜਾਰੀ ਹੋਏ ਸਨ ਕਿ ਗੁਰੂ ਘਰ ਦੇ ਵਿੱਚ ਲਹਿੰਗੇ ਜਿਹੜੇ ਨੇ ਉਹ ਨਾ ਪਾਏ ਜਾਣ, ਲਹਿੰਗਿਆਂ ਦੇ ਵਿੱਚ ਨਹੀਂ ਬਲਕਿ ਸੂਟ ਦੇ ਵਿੱਚ ਜਿਹੜੀਆਂ ਲਾਵਾਂ ਹੋਣ। ਪਰ ਉਸ ਤੋਂ ਬਾਅਦ ਇੱਕ ਹੋਰ ਆਦੇਸ਼ ਜਾਰੀ ਹੋਇਆ। ਉਹ ਆਦੇਸ਼ ਇਹ ਸੀਗਾ ਕਿ ਤੁਸੀਂ ਗੁਰੂ ਮਹਾਰਾਜ ਦਾ ਪ੍ਰਕਾਸ਼ ਕਿਤੇ ਲੈ ਕੇ ਪੈਲਸਾਂ ਦੇ ਵਿੱਚ ਜਾ ਕੇ ਵਿਆਹ ਨਹੀਂ ਕਰਵਾ ਸਕਦੇ, ਆਨੰਦ ਕਾਰਜ ਨਹੀਂ ਕਰਵਾ ਸਕਦੇ। ਇਹ ਆਦੇਸ਼ ਪਹਿਲੇ ਵੀ ਜਾਰੀ ਹੋਏ ਨੇ। ਹੁਣ ਇੱਕ ਹੋਰ ਆਦੇਸ਼ ਜਿਹੜਾ ਉਹ ਜਾਰੀ ਹੋਇਆ। SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਦਾ ਇਹ ਬਿਆਨ ਆਇਆ, ਜਿੱਥੇ ਉਹਨਾਂ ਨੇ ਕਿਹਾ ਕਿ ਅਜਿਹਾ ਜਿਹੜਾ ਆ ਉਹ ਨਾ ਕੀਤਾ ਜਾਵੇ, ਸਿੱਖ ਮਰਿਆਦਾ ਦੀ ਉਲੰਘਣਾ ਨਾ ਕੀਤੀ ਜਾਵੇ। ਅਜਿਹਾ ਜੋ ਤੁਸੀਂ ਨਕਲ ਕਰਦੇ ਹੋ ਇਹ ਬਿਲਕੁਲ ਇਸ ਦੇ ਅਨੁਕੂਲ ਹੈਗੀ ਆ। ਇਹ ਜਿਹੜਾ ਤਰੀਕਾ ਹੈਗਾ ਆ ਇਹ ਬਿਲਕੁਲ ਗਲਤ ਹੈਗਾ ਹੈ, ਇਸ ਨੂੰ ਫਿਲਮਾਂ ਦੇ ਵਿੱਚ ਨਾ ਦੁਹਰਾਇਆ ਜਾਵੇ। ਸੋ ਇਸ ਦੇ ਮੱਦੇਨਜ਼ਰ ਹੁਣ ਡਾਇਰੈਕਟਰ ਅਤੇ ਪ੍ਰੋਡਿਊਸਰਾਂ ਨੂੰ ਇੱਕ ਹਿਸਾਬ ਦੀ ਵਾਰਨਿੰਗ ਹੈਗੀ ਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਹਿ ਲਈਏ ਕਿ ਵੱਡੇ ਵੱਡੇ ਆਦੇਸ਼ ਜਾਰੀ ਹੁੰਦੇ ਨੇ, ਸੋ ਉਹ ਹੁਕਮਾਂ ਤਹਿਤ ਫਿਲਮਾਂ ਦੇ ਵਿੱਚ ਆਨੰਦ ਕਾਰਜ ਦੇ ਸੀਨ ਤੁਹਾਨੂੰ ਨਹੀਂ ਵੇਖਣ ਮਿਲਣਗੇ। ਜੇਕਰ ਕੋਈ ਅਜਿਹਾ ਕਰਦਾ ਤਾਂ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ, SGPC ਉਸ ਦੇ ਖਿਲਾਫ ਐਕਸ਼ਨ ਲਏਗੀ। ਮੈਨੂੰ ਦਿਓ ਇਜਾਜ਼ਤ, scroll punjab ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।